ਤਾਂ ਦੋਸਤੋ, ਵੀਹ ਤਰੀਕ ਆ, ਸਵੇਰ ਸਾਢੇ ਦਸ ਵਜੇ ਦਾ ਸਮਾਂ ਤੇ ਅਪਡੇਟ ਇਹ ਹੈ ਵੀ ਹਜੇ ਤੱਕ ਕੋਈ ਹਲਚਲ ਨਹੀਂ। ਤਾਂ ਦੋਸਤੋ, ਪ੍ਰਧਾਨਾਂ ਦੀ ਕਾਲ ਆ, ਉਹਨਾਂ ਨੇ ਚੇਤਾਵਨੀ ਦੇ ਦਿੱਤੀ ਆ ਸਰਕਾਰ ਨੂੰ ਵੀ ਜੇਕਰ ਤੁਸੀਂ ਕੱਲ ਨੂੰ ਗਿਆਰਾਂ ਵਜੇ ਤੱਕ ਸਾਨੂੰ ਕੋਈ ਕਿਸੇ ਨਤੀਜੇ ਤੇ ਨਾ ਪਹੁੰਚਾਇਆ ਤੇ ਆਹ ਸਭ ਉੱਡਦੇ ਜਾਣਗੇ ਦੋਸਤੋ, ਆਹ ਸਭ ਉੱਡਦੇ ਜਾਣਗੇ ਕੱਲ ਨੂੰ। ਇਹਨਾਂ ਨੇ ਕਹਿ ਤਾ, ਕਿਸਾਨਾਂ ਜਥੇਬੰਦੀਆਂ ਨੇ ਵੀ ਕਹਿ ਤਾ ਸਾਰੇ। ਹਜੇ ਇਕੱਠ ਥੋੜ੍ਹਾ ਜਿਹਾ ਘੱਟ ਆ, ਹੌਲੀ ਹੌਲੀ ਇੱਥੇ ਬਹੁਤ ਇਕੱਠ ਹੋ ਜਾਣਾ ਤੇ ਕੱਲ ਨੂੰ ਪਤਾ ਲੱਗ ਜੂਗਾ ਦੋਸਤੋ। ਤੇ ਅਸੀਂ ਇਸ ਤੋਂ ਬਾਅਦ ਜਾਵਾਂਗੇ ਸ਼ੰਭੂ ਬਾਰਡਰ ਦਾ ਹਾਲ ਤੁਹਾਨੂੰ ਦਿਖਾਵਾਂਗੇ। ਇਹਨਾਂ ਨੇ ਦੇਖੋ ਪ੍ਰਬੰਧ ਕੀ ਕੀਤੇ ਆ ਸਾਹਮਣੇ ਆ ਵੇਖੋ ਜੀ, ਉਹ ਮਿੱਟੀ ਵੀ ਇੱਧਰ ਪਾਤੀ ਆ ਹੁਣੇ, ਤਾਜ਼ੀ ਮਿੱਟੀ ਇੱਧਰ ਪਾਤੀ ਆ ਤੇ ਇੱਧਰ ਉਹ ਤਾਰ ਜਿਹੜੀ ਇੱਧਰ ਕੱਢਤੀ ਅੱਜ। ਪਹਿਲਾਂ ਇੱਥੇ ਤਾਰ ਹੈ ਨਹੀਂ ਸੀ, ਪਹਿਲਾਂ ਪਰਾਂ ਲੰਮੀ ਤਾਰ ਸੀ, ਇੱਥੋਂ ਤੱਕ ਤਾਰ ਕੱਢਤੀ ਤੇ ਉਹਦੇ 'ਚ ਕਹਿੰਦੇ ਵੀ ਕਰੰਟ ਕਰੰਟ ਛੱਡ ਦਿੱਤਾ ਜੀ ਇਹਨਾਂ ਨੇ। ਪਰਾਂ ਉਹਦੇ 'ਚ ਪਾਣੀ ਫੁੱਲ ਕਰਤਾ ਜੀ, ਕਣਕ ਕਿਸਾਨ ਦੀ ਜਿਹੜੀ ਨਾਲ ਆ ਫੇਹਤੀ ਨਾਲ। ਇੱਧਰ ਵੀ ਕਣਕ ਦੇ ਵਿੱਚ ਪਾਣੀ ਫੁੱਲ ਖੜਾ ਹੋਇਆ ਜੀ ਤੇ ਹਜੇ ਤੱਕ ਨਹੀਂ ਸੁੱਕਿਆ। ਤੇ ਉਹ ਦੇਖੋ ਜੀ, ਵਿੱਚ ਥੱਲਿਓਂ ਤੱਕ ਤਾਰ ਇੱਧਰ ਵੀ ਵਿਛਾਤੀ ਇਹਨਾਂ ਨੇ, ਕੱਲ੍ਹ ਤਾਰ ਹੈ ਨਹੀਂ ਸੀ, ਉਹ ਖੇਤ ਤੱਕ ਐ ਪੂਰੀ ਉੱਥੋਂ ਤੱਕ ਇੱਧਰ ਵਿਛਾਤੀ ਹੈ। ਉੱਧਰ ਵੀ ਤਾਰ ਜਾਣੀ ਕਿ ਖੇਤ ਦੇ ਅੰਦਰ ਤੱਕ ਵੀ ਵਿਛਾਈ ਆ ਤੇ ਜਿਹਦੇ 'ਚ ਕਰੰਟ ਛੱਡਿਆ ਗਿਆ ਉਹਦੇ 'ਚ ਇੱਧਰ ਤੱਕ ਵਿਛਾਈ ਹੋਈ ਹੈ ਜੀ। ਦੇਖ ਲਓ ਤੁਸੀਂ, ਵਿੱਚ ਛੱਡਿਆ ਹੋਇਆ ਪਾਣੀ ਤੇ ਵਾਰ-ਵਾਰ ਚੇਤਾਵਨੀ ਦੇ ਰਹੇ ਆ। ਜੈਮਰ ਇਹਨਾਂ ਨੇ ਉੱਪਰ ਵੀ ਲਾ ਰੱਖਿਆ ਵੀ ਨੈੱਟ ਜਮਾਂ ਹੀ ਨਾ ਕੰਮ ਕਰੇ। ਤੇ ਫੌਜੀ ਭਰਾ ਫਾਹੇ ਚੜੇ ਹੋਏ ਆ। ਮੈਂ ਦੇਖਿਆ ਜੀ, ਕੱਲ੍ਹ ਦਾ ਦੇਖੀ ਜਾਣਾ, ਜਿਹੜੀ ਪੋਜੀਸ਼ਨ 'ਚ ਇਹ ਖੜ੍ਹ ਜਾਂਦੇ ਆ ਨਾ ਦੋਸਤੋ, ਉਸੇ ਪੋਜੀਸ਼ਨ 'ਚ ਹੀ ਖੜ੍ਹੇ ਰਹਿੰਦੇ ਆ ਸਾਰੀ ਦਿਹਾੜੀ, ਬਹਿੰਦੇ ਨਹੀਂ। ਜਿਹੜਾ ਤਾਂ ਬੰਦੂਕ 'ਤੇ ਖੜ੍ਹਾ ਉੱਪਰ, ਉਹ ਬੰਦੂਕ 'ਤੇ ਉਵੇਂ ਹੀ ਖੜ੍ਹਾ ਰਹਿੰਦਾ ਜੀ। ਮੈਂ ਹੈਰਾਨ ਆ ਯਾਰ ਡਿਊਟੀ ਇਹਨਾਂ ਦੀ। ਚਲੋ ਵਿਚਾਰਿਆਂ ਨੂੰ ਕਰਨਾ ਪੈਂਦਾ, ਸਰਕਾਰਾਂ ਦੇ ਆਖੇ ਲੱਗਣਾ ਪੈਂਦਾ। ਸੜਕ ਛੁੜਕ ਦੋਸਤੋ ਅੱਗੇ ਪੱਟ ਰੱਖੀ ਆ, ਘੱਟੋ ਘੱਟ ਪੰਜ ਛੇ ਬੈਰੀਗੇਟ ਲਾਏ ਨੇ। ਤੇ ਕੱਲ੍ਹ ਨੂੰ ਤੁਹਾਨੂੰ ਦਿਖਾਵਾਂਗੇ ਵੀ ਕੀ ਬਣਦਾ ਤੇ ਕੀ ਹਿਸਾਬ ਕਿਤਾਬ ਬਾਈ। ਹਾਲ ਦੀ ਘੜੀ ਤਾਂ ਅੱਜ ਤੱਕ ਕੱਲੀ ਤਾਰ ਲਈ ਆ, ਨਿਹੰਗਾਂ ਫੌਜਾਂ ਪਹੁੰਚ ਚੁੱਕੀਆਂ ਨੇ, ਕਿਉਂਕਿ ਇਹਨਾਂ ਦੇ ਸਿਰ 'ਤੇ ਮੈਦਾਨ ਜਿੱਤਿਆ ਜਾਣਾ ਜੀ। ਇਹਨਾਂ ਬਿਨਾਂ ਆਪਾਂ ਕਾਸੇ ਜੋਗੇ ਨਹੀਂ। ਸਹੀ ਮੈਂ ਤੁਹਾਨੂੰ ਦੱਸਾਂ ਤਾਂ ਨਿਹੰਗ ਫੌਜਾਂ ਜਿੰਨੀਆਂ ਵੀ ਇੱਥੇ ਪਹੁੰਚਣ ਦੋਸਤੋ, ਵੱਧ ਤੋਂ ਵੱਧ ਨਿਹੰਗ ਫੌਜਾਂ ਇੱਥੇ ਪਹੁੰਚਣ ਜੇਕਰ ਕੱਲ੍ਹ ਨੂੰ ਲੜਾਈ ਲੜਨੀ ਆ। ਟਰੈਕਟਰ ਹੈਗੇ ਨੇ, ਵੱਡੇ ਵੱਡੇ ਸੰਦ ਹੈਗੇ ਨੇ ਖਿੱਚਣ ਵਾਸਤੇ ਬੈਰੀਗੇਟ। ਥੋੜ੍ਹੇ ਜਿਹੇ ਨੌਜਵਾਨਾਂ ਦੀ ਲੋੜ ਆ ਤੇ ਹੌਸਲੇ ਦੀ ਲੋੜ ਆ, ਕਿਉਂਕਿ ਇੱਥੋਂ ਗੋਲੀਆਂ ਚੱਲਣੀਆਂ ਕੱਲ੍ਹ ਨੂੰ, ਅੱਥਰੂ ਗੈਸ ਦੇ ਗੋਲੇ ਚੱਲਣੇ ਨੇ ਕੱਲ੍ਹ ਨੂੰ, ਬਹੁਤ ਤਗੜਾ ਯਾਨੀ ਕਿ ਨੁਕਸਾਨ ਹੋ ਸਕਦਾ। ਬਾਕੀ ਮੈਂ ਕਹਿੰਦਾ ਵੀ ਸੋਚ ਵਿਚਕਾਰ ਵਿਚਾਰ ਕੇ ਸਰਕਾਰ ਕੋਈ ਫੈਸਲਾ ਲਵੇ ਤੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਬਾਕੀ ਇਹ ਇੱਦਾਂ ਸਿਸਟਮ ਨਹੀਂ ਚੱਲਣਾ, ਪੰਜ ਚਾਰ ਦਿਨ ਹੋ ਗਏ ਨੈੱਟ ਬੰਦ ਆ, ਇੱਦਾਂ ਸਿਸਟਮ ਕਿਵੇਂ ਚੱਲੂਗਾ? ਦੇਖੋ ਤੁਸੀਂ ਲਾ ਕਿਵੇਂ ਰੱਖੇ ਆ ਦੱਸ। ਹਾਂਜੀ।